ਸ੍ਰੀ ਅਕਾਲ ਜੀ। ਹੁਣ ਆਪਾਂ ਮਿੱਠੇ ਗੁਲਗੁਲੇ ਬਣਾਵਾਂਗੇ ਜੀ। ਸ਼ੱਕਰ ਭਿਉਂਤੀ ਪਈ ਆ ਤੇ ਹੁਣ ਆਪਾਂ ਗੁਲਗੁਲੇ ਬਣਾਉਣ ਲੱਗ ਰਹੇ ਜੀ। ਉਹਨਾਂ ਦਾ ਆਟਾ ਗੁੰਨਦੇ। ਦੇਖੋ ਜੀ, ਹੁਣ ਅਸੀਂ ਆਟਾ ਗੁੰਨਦੇ ਜੀ ਸ਼ੱਕਰ ਪਾ ਕੇ ਪੁਣ ਕੇ ਮਿੱਠੇ ਗੁਲਗੁਲੇ ਬਣਾਵਾਂਗੇ ਜੀ ਹੁਣ ਆਪਾਂ। ਦੋ ਜੀ ਹੈ ਜੀ, ਅਸੀਂ ਬਸ ਥੋੜਾ ਜਿਹਾ ਬਣਾਉਂਦੇ ਜੀ, ਆਪਣੇ ਜੋਕਰਾ ਬਣਾ ਲੈਣੇ ਜੀ। ਜੇ ਜ਼ਿਆਦੇ ਹੋਣਗੇ ਪਰਿਵਾਰ ਜੀ, ਜ਼ਿਆਦੇ ਬਣਾ ਲਾਂਗੇ। ਬਸ ਆਪਣੇ ਜੋਕਰੇ ਗੁਲਗੁਲੇ ਬਣਾਉਣੇ ਜੀ ਆਪਾਂ ਜੀ। ਹੁਣ ਆਪਾਂ ਨੇ ਕੜਾਹੀ ਧਰ ਰੱਖੀ ਹੈ ਜੀ। ਆਪਾਂ ਹੁਣ ਪਾਵਾਂਗੇ ਅੱਗ ਮਚਾ ਕੇ ਸਰੋਂ ਦਾ ਤੇਲ। ਗਰਮ ਹੋ ਗਿਆ ਜੀ। ਹੁਣ ਆਪਾਂ ਗੁਲਗੁਲੇ ਪਕਾਉਣ ਲੱਗ ਰਹੇ ਹਾਂ ਜੀ ਮਿੱਠੇ, ਹੌਲੀ ਹੌਲੀ ਪਾ ਕੇ ਜੀ। ਵਧੀਆ ਦੇਖਿਓ ਜੀ, ਘਰ ਦਾ ਸਰੋਂ ਦਾ ਤੇਲ ਹੈ ਜੀ, ਘਿਓ ਵਰਗਾ। ਹੁਣ ਜੀ ਆਪਾਂ ਇਹਨਾਂ ਨੂੰ ਹੌਲੀ ਹੌਲੀ ਹਿਲਾ ਕੇ ਜੀ ਵਧੀਆ ਬਣ ਜਾਣਗੇ ਜੀ ਆਪਣੇ ਗੁਲਗੁਲੇ। ਜਦੋਂ ਰੜ ਗਏ ਜੀ, ਫਿਰ ਆਪਾਂ ਕੱਢ ਲਾਂਗੇ ਜੀ ਇਹਨਾਂ ਨੂੰ। ਬਰਾਊਨ ਬਰਾਊਨ ਜੇ ਹੋ ਗਏ ਜੀ। ਹੁਣ ਥੋੜਾ ਜਿਹਾ ਟਾਈਮ ਲੱਗੂਗਾ ਜੀ ਬਸ। ਹੁਣ ਆਪਾਂ ਇਹਨਾਂ ਨੂੰ ਬਸ ਕੱਢ ਲਾਂਗੇ ਜੀ।
ਦੇਖੋ ਜੀ, ਹੁਣ ਆਪਾਂ ਕੱਢਣ ਲੱਗ ਰਹੇ ਹਾਂ ਕਾਰਵਾਈ। ਦੇਖੋ ਜੀ, ਪੋਲੇ ਪੋਲੇ ਹੋ ਗਏ ਜੀ, ਬਰਾਊਨ ਬਰਾਊਨ। ਕੱਢ ਲਏ ਜੀ। ਹੁਣ ਮਾੜੇ ਠੰਡੇ ਹੋ ਜਾਂਦੇ ਜੀ, ਫਿਰ ਇਹਨਾਂ ਨੂੰ ਖਾ ਕੇ ਦੇਖਿਓ। ਦੇਖੋ ਜੀ, ਪੋਲੇ ਪੋਲੇ ਗੁਲਗੁਲੇ ਬਣਾਏ ਨੇ ਜੀ। ਤੁਸੀਂ ਵੀ ਖਾ ਕੇ ਦੇਖਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਡੀ ਸਤਿ ਸ੍ਰੀ ਅਕਾਲ।